ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਨਵੇਂ ਐਪੀਸੋਡ ਦੇ ਵਿੱਚ ਮੈਂ ਜੁੜਿਆ ਤੁਹਾਡੇ ਨਾਲ ਤੇ ਅੱਜ ਮੈਂ ਜਿੱਦਾਂ ਹੀ ਆ ਕੈਬਨ ਦੇ ਵਿੱਚ ਐਂਟਰ ਹੋਇਆ ਨਾ, ਪੀਸੀ ਔਨ ਕੀਤਾ ਤੇ ਬੜੀ ਸੋਹਣੀ ਗੱਲ ਸਾਹਮਣੇ ਆ ਗਈ। ਤੇ ਕੁਦਰਤੀ ਹੁੰਦਾ ਕਈ ਵਾਰੀ ਪਰਮਾਤਮਾ ਜਿਵੇਂ ਚਾਹੁੰਦਾ ਹੁੰਦਾ ਵੀ ਅੱਜ ਇਸ ਟੌਪਿਕ ਤੇ ਤੂੰ ਬੋਲ। ਕਈ ਵਾਰ ਹੁੰਦਾ ਮੈਂ ਰਾਹ ਚ ਆਉਂਦਾ ਹੁੰਦਾ ਵਾਂ ਤੇ ਮੈਨੂੰ ਪੂਰਾ ਪਲਾਨ ਬਣਾਇਆ ਹੁੰਦਾ ਵੀ ਅੱਜ ਇਸ ਵਿਸ਼ੇ ਤੇ ਬੋਲਾਂਗੇ, ਵੀ ਦਿਮਾਗ ਦੇ ਵਿੱਚ ਬੜੇ ਦਿਨਾਂ ਦੀ ਨਾ ਇਹ ਗੱਲ ਪੈਂਡਿੰਗ ਪਈ ਆ, ਅੱਜ ਸਾਂਝੀ ਕਰਾਂਗੇ। ਕਈ ਵਾਰ ਹੁੰਦਾ ਵੀ ਵਿਸ਼ਾ ਨਹੀਂ ਪਤਾ ਹੁੰਦਾ, ਵੀ ਇੱਥੇ ਪਹੁੰਚ ਕੇ ਚੁਣਿਆ ਜਾਂਦਾ ਵਿਸ਼ਾ ਵੀ ਕਿਹਦੇ ਬਾਰੇ ਅੱਜ ਗੱਲ ਕਰਨੀ ਆ। ਸੋ ਇਦਾਂ ਹੀ ਅੱਜ ਦਾ ਵਿਸ਼ਾ ਜਿਹੜਾ ਉਹ ਚੁਣਿਆ ਗਿਆ। ਬੜੀ ਸੋਹਣੀ ਗੱਲ ਆ ਤੇ ਇਹ ਗੱਲ ਆ ਤੁਹਾਡੀ ਜ਼ਿੰਦਗੀ ਦੇ ਨਾਲ ਸੰਬੰਧਿਤ ਕਿ ਆਪਣੀ ਲਾਈਫ ਦੇ ਤਿੰਨ ਟੀਚਰ ਕਿਹੜੇ ਨੇ ਜਿਹੜੇ ਜ਼ਿੰਦਗੀ 'ਚ ਹੋਣੇ ਬਹੁਤ ਜ਼ਰੂਰੀ ਨੇ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਖੂਬਸੂਰਤ, ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੁੰਦੇ ਹੋ। ਦੇਖੋ, ਆਪਾਂ ਅਕਸਰ ਸੁਣਿਆ ਕਿ ਕਿਤਾਬਾਂ ਪੜ੍ਹੋ ਜੀ, ਕਿਤਾਬਾਂ ਪੜ੍ਹਨ ਦੇ ਨਾਲ ਆਪਣੀ ਜ਼ਿੰਦਗੀ ਬਦਲਦੀ ਆ, ਕੋਈ ਸ਼ੱਕ ਨਹੀਂ। ਪਰ ਕਿਤਾਬਾਂ ਤੋਂ ਵੀ ਉੱਤੇ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਟੀਚਰਸ ਨੇ ਸਾਨੂੰ ਸਮੇਂ-ਸਮੇਂ ਤੇ ਸਿਖਾਉਂਦੀਆਂ ਨੇ, ਬਹੁਤ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਨਵਾਂ ਦਿੰਦੀਆਂ ਨੇ। ਸੋ ਕਿਹੜੀਆਂ ਉਹ ਤਿੰਨ ਚੀਜ਼ਾਂ, ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ, ਫਿਰ ਉਹਦੀ ਥੋੜ੍ਹੀ ਬਹੁਤੀ ਡਿਟੇਲ ਦੱਸੂਗਾ। ਤਿੰਨ ਚੀਜ਼ਾਂ ਹੈਗੀਆਂ ਜੀ। ਪਹਿਲਾ ਤੁਹਾਡਾ ਫੀਅਰ, ਠੀਕ ਹੈ ਜੀ, ਦੂਜਾ ਤੁਹਾਡਾ ਟੀਅਰ ਤੇ ਤੀਜਾ ਈਅਰ। ਇਹ ਤਿੰਨ ਚੀਜ਼ਾਂ ਕਿਵੇਂ ਜ਼ਰੂਰੀ ਨੇ, ਕਿਵੇਂ ਤੁਹਾਡੀਆਂ ਟੀਚਰਸ ਨੇ, ਮੈਂ ਐਕਸਪਲੇਨ ਕਰਨ ਦੀ ਹੁਣ ਕੋਸ਼ਿਸ਼ ਕਰਦਾ ਵਾਂ। ਦੇਖੋ, ਪਹਿਲੀ ਮੈਂ ਗੱਲ ਕੀਤੀ ਫੀਅਰ। ਜਿਵੇਂ ਕਹਿੰਦੇ ਆ ਨਾ, ਡਰ ਹੋਣਾ ਜ਼ਰੂਰੀ ਆ ਕਿਤੇ ਨਾ ਕਿਤੇ। ਜਦੋਂ ਆਪਾਂ ਨੂੰ ਡਰ ਹੁੰਦਾ ਵਾ ਕਿਸੇ ਚੀਜ਼ ਦਾ, ਆਪਾਂ ਉਸ ਕੰਮ ਨੂੰ ਕਰਦੇ ਆ। ਉਦਾਹਰਨ ਦੇ ਤੌਰ ਤੇ ਜਦੋਂ ਆਪਾਂ ਨੂੰ ਮਾਪਿਓ ਛੋਟੇ ਹੁੰਦਿਆਂ ਨੂੰ ਘੂਰਦੇ ਸੀ ਜਾਂ ਹੁਣ ਵੀ ਘੂਰ ਦਿੰਦੇ ਨੇ, ਇੱਕ ਡਰ ਆ ਨਾ ਆਪਣੇ ਦਿਮਾਗ 'ਚ। ਉਹ ਘੂਰਦੇ ਕਿਉਂ ਨੇ? ਜਦੋਂ ਆਪਾਂ ਗਲਤ ਚੀਜ਼ ਕਰਨ ਲੱਗਦੇ ਹਾਂ, ਜਦੋਂ ਆਪਾਂ ਗਲਤ ਸਟੈਪ ਚੱਕਣ ਲੱਗਦੇ ਹਾਂ, ਕੋਈ ਗਲਤੀ ਜ਼ਿੰਦਗੀ ਦੇ ਵਿੱਚ ਕਰਨ ਲੱਗਦੇ ਹਾਂ, ਉਦੋਂ ਘੂਰਦੇ ਨੇ ਨਾ, ਐਵੇਂ ਤਾਂ ਨਹੀਂ ਘੂਰਦੇ। ਜਾਂ ਡੇਲੀ ਦੀ ਜਿਹੜੀ ਲਾਈਫ ਆ, ਉਦੋਂ ਆਪਾਂ ਕੁਝ ਗਲਤ ਕਰ ਰਹੇ ਹਾਂ, ਉਦੋਂ ਘੂਰਦੇ ਆ। ਸੋ ਆਪਾਂ ਨੂੰ ਇੱਕ ਡਰ ਬਣਦਾ ਵੱਡਿਆਂ ਦਾ, ਉਹ ਡਰ ਸਾਨੂੰ ਜ਼ਿੰਦਗੀ ਸੁਧਾਰਨ ਦਾ ਮੌਕਾ ਦਿੰਦਾ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਜਦੋਂ ਡਰ ਆਉਂਦਾ ਵਾ, ਕੋਈ ਐਗਜ਼ਾਮ ਦੇਣ ਜਾਣਾ ਵਾ, ਕੋਈ ਕੰਪੀਟੀਸ਼ਨ ਤੁਸੀਂ ਫੇਸ ਕਰਨਾ ਵਾ, ਮਤਲਬ ਕਿਤੇ ਵੀ ਜਦੋਂ ਤੁਸੀਂ ਜਾਣਾ ਨਾ, ਉਹ ਡਰ ਥੋੜ੍ਹਾ ਬਹੁਤਾ ਹੋਣਾ ਜ਼ਰੂਰੀ ਆ। ਉਹ ਡਰ ਤੁਹਾਨੂੰ ਮਿਹਨਤ ਕਰਨ ਦੇ ਵਿੱਚ ਮੋਟੀਵੇਟ ਕਰਦਾ। ਜਿਵੇਂ ਕਹਿੰਦੇ ਆ ਨਾ, ਡਰ ਕੇ ਆਗੇ ਜੀਤ ਹੈ, ਇੱਕ ਮਸ਼ਹੂਰੀ ਆਉਂਦੀ ਆ। ਸੋ ਗੱਲ ਇਹ ਬਿਲਕੁਲ ਸੱਚੀ ਆ, ਡਰ ਹੋਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ। ਸੋ ਡਰ ਤੁਹਾਡਾ ਅਧਿਆਪਕ ਆ, ਠੀਕ ਆ ਜੀ। ਦੂਜੀ ਮੈਂ ਗੱਲ ਕੀਤੀ ਆ ਜੀ ਟੀਅਰ, ਹੰਝੂ, ਮਤਲਬ ਕਿ ਦੁੱਖ, ਇਹ ਆਉਣੇ ਵੀ ਜ਼ਰੂਰੀ ਆ। ਮੈਂ ਇਹਦੇ ਬਾਰੇ ਗੱਲਾਂ ਕਰਦਾ ਹੀ ਰਹਿੰਦਾ ਵਾਂ ਕਿ ਦੁੱਖ ਆਪਾਂ ਨੂੰ ਨਿਖਾਰਦੇ ਨੇ। ਕਦੇ ਵੀ ਘਬਰਾਇਓ ਨਾ ਜਦੋਂ ਵੀ ਦੁੱਖ ਆਇਆ। ਤੇ ਮੈਂ ਹਮੇਸ਼ਾ ਇਹ ਵੀ ਕਹਿਣਾ ਹੁੰਦਾ ਕਿ ਰੋਵੋ, ਜਦੋਂ ਦੁੱਖ ਆ ਗਿਆ ਰੋ ਲਓ, ਇਕੱਲੇ ਬਹਿ ਕੇ ਰੋ ਲਓ ਭਾਵੇਂ, ਪਰ ਰੋਣਾ ਜ਼ਰੂਰੀ ਆ। ਰੋਣਾ ਵੀ ਸਾਡੀ ਸਿਹਤ ਲਈ ਚੰਗਾ ਵਾ, ਜੇ ਹੱਸਣਾ ਚੰਗਾ ਵਾ। ਜਦੋਂ ਆਪਾਂ ਰੋਂਦੇ ਆ, ਸਾਡਾ ਮਨ ਹਲਕਾ ਹੁੰਦਾ ਵਾ। ਆਪਾਂ ਨਵੇਂ ਪਲਾਨ ਆ ਜਿਹੜੇ ਉਹ ਰੋਣ ਤੋਂ ਬਾਅਦ ਹੀ ਬਣਾਉਂਦੇ ਆ। ਜ਼ਿੰਦਗੀ ਦਾ ਮਕਸਦ ਨਵਾਂ ਆਪਾਂ ਰੋਣ ਤੋਂ ਬਾਅਦ, ਦੁੱਖਾਂ ਨੂੰ ਫੇਸ ਕਰਨ ਤੋਂ ਬਾਅਦ ਹੀ ਚੁਣਦੇ ਆ।
ਆਪਾਂ ਨੂੰ ਬੜਾ ਕੁਝ ਸਿਖਾ ਦਿੰਦੇ ਨੇ ਦੁੱਖ। ਕੌਣ ਸਾਡਾ ਵਾ, ਕੌਣ ਬੇਗਾਨਾ ਵਾ, ਇਹ ਸਾਰਾ ਕੁਝ ਦੁੱਖ ਆਪਾਂ ਨੂੰ ਸਿਖਾ ਕੇ ਜਾਂਦੇ ਨੇ। ਸੋ ਦੁੱਖ ਆਉਣ ਤੋਂ ਕਦੇ ਘਬਰਾਇਓ ਨਾ, ਦੁੱਖ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਂਦੇ ਨੇ, ਜ਼ਿੰਦਗੀ ਦੇ ਵਿੱਚ ਬੜਾ ਕੁਝ ਨਵਾਂ ਦੇ ਕੇ ਜਾਂਦੇ ਨੇ। ਹੰਝੂ ਜ਼ਰੂਰ ਵਹਾਓ, ਉਹ ਤੁਹਾਡੇ ਲਈ ਚੰਗੇ ਨੇ। ਠੀਕ ਹੈ ਜੀ। ਤੀਜੀ ਮੈਂ ਗੱਲ ਕੀਤੀ ਸੀ ਈਅਰ, ਮਤਲਬ ਕਿ ਸਾਲ। ਇੱਥੇ ਇਹਦੇ ਤੋਂ ਮਤਲਬ ਆ ਕਿ ਤੁਹਾਡਾ ਜਿਹੜਾ ਤਜਰਬਾ ਵਾ। ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਨਾ ਵੀ ਕਿਤਾਬਾਂ ਨੇ ਜਿਹੜੀਆਂ ਉਹ ਬਹੁਤ ਕੁਝ ਸਾਨੂੰ ਸਿਖਾਉਂਦੀਆਂ ਨੇ, ਸਾਡੀ ਜ਼ਿੰਦਗੀ ਨੂੰ ਬਦਲਣ ਦੇ ਵਿੱਚ ਮਦਦ ਕਰਦੀਆਂ ਨੇ, ਪਰ ਜਿਹੜਾ ਕੁਝ ਤੁਸੀਂ ਆਪਣੇ ਤਜਰਬੇ ਤੋਂ ਸਿੱਖਣਾ ਨਾ, ਜਿਵੇਂ ਜਿਵੇਂ ਸਾਲ ਬੀਤਦੇ ਆ, ਜਿਵੇਂ ਜਿਵੇਂ ਤੁਹਾਡੀ ਉਮਰ ਬੀਤਦੀ ਆ, ਸਾਲ ਲੰਘਦੇ ਜਾਂਦੇ ਆ, ਤੁਸੀਂ ਮੈਚੁਰਿਟੀ ਆ ਜਿਹੜੀ ਆਪਣੇ ਆਪ ਦੇ ਵਿੱਚ ਲੈ ਕੇ ਆਉਂਦੇ ਹੋ, ਉਹਨੇ ਕਿਤਾਬਾਂ ਤੋਂ ਵੀ ਵੱਧ ਕੰਮ ਕਰਨਾ। ਕਿੱਦਾਂ ਦੇ ਤੁਹਾਨੂੰ ਲੋਕ ਮਿਲੇ, ਤੁਹਾਡੇ ਚੰਗੇ ਮਾੜੇ ਤਜਰਬੇ ਜ਼ਿੰਦਗੀ ਦੇ, ਉਹ ਸਾਰਾ ਤੁਹਾਨੂੰ ਸਿਖਾਉਣ ਦੇ ਵਿੱਚ ਮਦਦ ਕਰਦੇ ਆ। ਤੁਹਾਡੀ ਜਿਹੜੀ ਹਸਤੀ ਆ, ਤੁਹਾਡੀ ਜਿਹੜੀ ਪਰਸਨੈਲਿਟੀ ਆ, ਉਹਨੂੰ ਸੁਧਾਰਦੇ ਆ। ਕਹਿੰਦੇ ਹੁੰਦੇ ਆ ਨਾ ਸਿਆਣੇ ਵੀ ਅਕਲ ਆ ਜਿਹੜੀ ਉਹ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਆ। ਇਹ ਬਿਲਕੁਲ ਸੋਲਾਂ ਆਨੇ ਸੱਚ ਗੱਲ ਆ ਇਹ ਵੀ ਕਦੇ ਵੀ ਨਾ ਆਪਾਂ ਕਹਿ ਦਿੰਦੇ ਆ ਬਦਾਮ ਖਾਓ ਜੀ ਤੇ ਆਪਣਾ ਦਿਮਾਗ ਤੇਜ਼ ਹੋਊਗਾ, ਅਕਲ ਆਊਗੀ, ਆਪਾਂ ਹੁਸ਼ਿਆਰ ਹੋ ਜਾਵਾਂਗੇ। ਨਹੀਂ, ਹੁਸ਼ਿਆਰ ਆਪਾਂ ਧੱਕਿਆਂ ਦੇ ਨਾਲ ਹੁੰਦੇ ਆ। ਧੱਕਿਆਂ ਤੋਂ ਮਤਲਬ ਤਜਰਬੇ ਜਿਹੜੇ ਆਪਾਂ ਨੂੰ ਲੋਕ ਮਿਲਦੇ ਨੇ ਜ਼ਿੰਦਗੀ ਦੇ ਵਿੱਚ, ਆਪਣੇ ਫੇਲੀਅਰ, ਆਪਣੀਆਂ ਜਿੱਤਾਂ, ਤੇ ਇਹ ਸਾਰਾ ਕੁਝ ਆ ਨਾ ਜਿਹੜਾ ਜ਼ਿੰਦਗੀ ਦੇ ਵਿੱਚ ਹੋਣਾ ਜ਼ਰੂਰੀ ਆ। ਇਹ ਸਾਰੇ ਸਾਡੇ ਟੀਚਰ ਨੇ। ਸੋ ਈਅਰ ਜਿੱਦਾਂ ਜਿੱਦਾਂ ਸਾਲ ਬੀਤਦੇ ਆ, ਆਪਾਂ ਆਪਣੇ ਆਪ ਦੇ ਵਿੱਚ ਬਹੁਤ ਸੁਧਾਰ ਕਰਦੇ ਆ, ਆਪਣੇ ਆਪ ਨੂੰ ਬਹੁਤ ਨਿਖਾਰਦੇ ਆ, ਤੇ ਜਿਹੜੀ ਸਾਡੀ ਸੋਚ ਆ ਉਹ ਵੀ ਬਹੁਤ ਚੇਂਜ ਹੁੰਦੀ ਆ ਸਮੇਂ ਦੇ ਨਾਲ ਨਾਲ। ਸੋ ਇਹ ਤਿੰਨੇ ਜਿਹੜੀਆਂ ਚੀਜ਼ਾਂ ਨੇ ਨਾ ਜ਼ਿੰਦਗੀ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ। ਕਦੇ ਵੀ ਘਬਰਾਇਓ ਨਾ। ਜੇ ਮੈਂ ਈਅਰ ਦੀ ਗੱਲ ਕੀਤੀ ਆ, ਕਈ ਲੋਕ ਇਹ ਡਰਨ ਲੱਗ ਜਾਂਦੇ ਯਾਰ ਮੇਰੀ ਉਮਰ ਵੱਧ ਹੋਈ ਜਾਂਦੀ ਆ, ਉਮਰ ਬੀਤੀ ਜਾਂਦੀ ਆ, ਵੀ ਉਹ ਤੋਂ ਵੀ ਕਈ ਲੋਕ ਘਬਰਾਉਂਦੇ ਨੇ। ਇਹਦੇ 'ਚ ਘਬਰਾਉਣ ਵਾਲੀ ਨਹੀਂ ਗੱਲ, ਸਗੋਂ ਤੁਸੀਂ ਜ਼ਿੰਦਗੀ ਨੂੰ ਹੋਰ ਬਰੀਕੀ ਦੇ ਨਾਲ ਦੇਖਣ ਦੇ ਵਿੱਚ ਕਾਮਯਾਬ ਹੋ ਰਹੇ ਹੋ ਜਿਵੇਂ ਜਿਵੇਂ ਤੁਸੀਂ ਵੱਡੇ ਹੋ ਰਹੇ ਹੋ, ਤਜਰਬਾ ਜ਼ਿੰਦਗੀ ਦਾ ਲੈ ਰਹੇ ਹੋ। ਸੋ ਇਹਨਾਂ ਇਹਨਾਂ ਤਿੰਨਾਂ ਚੀਜ਼ਾਂ ਤੋਂ ਕਦੇ ਘਬਰਾਇਓ ਨਾ, ਹੱਸ ਕੇ ਫੇਸ ਕਰਿਓ। ਪਾਰਟ ਆਫ ਲਾਈਫ ਆ, ਆਉਣੀਆਂ ਜ਼ਰੂਰੀ ਆ, ਤੇ ਇਹਦੇ ਨਾਲ ਹੀ ਤੁਸੀਂ ਆਪਣੀ ਇੱਕ ਨਵੀਂ ਸ਼ੁਰੂਆਤ ਕਰਦੇ ਜਾਓਗੇ। ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਡਰ ਨਹੀਂ ਹੈਗਾ, ਜਿਨ੍ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਹੈਗਾ, ਤੇ ਜਿਹੜੇ ਆਪਣੇ ਤਜਰਬੇ ਤੋਂ ਸਿੱਖਦੇ ਨਹੀਂ, ਤਜਰਬੇ ਦੇ ਨਾਲ ਮੈਚੁਰਿਟੀ ਨਹੀਂ ਲੈ ਕੇ ਆਉਂਦੇ, ਉਹ ਇਨਸਾਨ ਕਦੇ ਤਰੱਕੀ ਨਹੀਂ ਕਰ ਸਕਦੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਵੀਡੀਓ 'ਚ ਬਸ ਇੰਨੀ ਕੁ ਗੱਲ ਕਰਨੀ ਸੀਗੀ। ਸੋ ਕਿਵੇਂ ਲੱਗੀ ਜੀ ਜਰੂਰ ਦੱਸ ਦਿਆ ਕਰੋ, ਵਿਚਾਰ ਤੁਸੀਂ ਵੀ ਆਪਣੇ ਸਾਂਝੇ ਕਰਿਆ ਕਰੋ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ, ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਨੂੰ ਮੈਂ ਮਿਲਦਾ ਜੀ।